ਆਸਟ੍ਰੇਲੀਆ ਦੇ ਵਿੱਚ Garry Sandhu ਦਾ ਇੱਕ ਪ੍ਰੋਗਰਾਮ ਚੱਲ ਰਿਹਾ ਸੀ, ਉਹਦੇ ਵਿੱਚ ਕਹਿੰਦੇ ਕਿ ਭਾਈ ਕਿਸੇ ਨੇ ਕੋਈ ਕੌੜਾ ਮਿੱਠਾ ਬੋਲਿਆ, ਹਮਲਾ ਕਰਨ ਦੀ ਕੋਸ਼ਿਸ਼ ਕੀਤੀ।
ਜੀ।
ਕੀ ਕਾਰਨ ਹੋਇਆ ਇਸ ਤਰ੍ਹਾਂ, ਕਿਉਂ ਇਹ ਨਫ਼ਰਤ ਜੀ ਜਿਹੜੀ ਕਿਉਂ ਮਨਾਂ ਦੇ ਵਿੱਚ ਇੰਨੀ ਹੈ?
ਦੇਖੋ, ਸਮਝ ਤੋਂ ਬਾਹਰ ਆ। ਅੱਗੇ ਅਖਾੜੇ ਲੱਗਦੇ ਸੀਗੇ, ਲੋਕ ਬੜੇ ਕਹਿ ਲਓ ਕਿ ਐਂ
ਹੂੰ। ਚਾਅ ਨਾਲ ਤਿਆਰੀਆਂ ਖਿੱਚ ਕੇ ਜਾਂਦੇ ਸੀਗੇ।
ਚਾਅ ਨਾਲ ਤੇ ਬੜੇ, ਹਾਂ ਖਰਾਬੀਆਂ ਅੱਗੇ ਵੀ ਹੋ ਜਾਂਦੀਆਂ ਸੀ, ਇਹ ਕੋਈ ਹੈ ਨਹੀਂ ਵੀ ਮਤਲਬ ਕਿ ਅੱਗੇ ਕੁਛ ਐਸਾ ਵੈਸਾ ਨਹੀਂ ਸੀ ਵਾਪਰਦਾ।
ਹੂੰ। ਹੂੰ।
ਕਈ ਵਾਰ ਸ਼ਰਾਬੀ ਸ਼ਰੂਬੀ ਹੋਏ ਬੰਦੇ ਖਰਾਬੀ ਕਰਦੇ ਸਨ।
ਜੀ। ਜੀ ਜੀ।
ਕੁਛ ਆਰਟਿਸਟ ਪੁਰਾਣੇ ਸਮਿਆਂ 'ਚ ਵੀ ਉਦੋਂ ਕਹਿ ਲਓ ਕਿ ਰਿਵਾਲਵਰ ਰੱਖਦੇ ਸੀਗੇ, ਪਿਸਤੌਲ ਹੁੰਦਾ ਸੀ ਉਹਨਾਂ ਕੋਲ।
ਜੀ ਜੀ ਜੀ।
ਤਾਂ ਮਤਲਬ ਕਿ ਉਹ ਕਾਹਦੇ ਕਰਕੇ ਸੀਗਾ ਕਿ ਕੋਈ ਜ਼ਿਆਦਾ ਖਰਾਬੀ ਨਾ ਕਰੇ, ਮਤਲਬ ਕਿ ਆਪਦੀ ਸੇਫਟੀ ਵਾਸਤੇ ਉਦੋਂ ਵੀ ਕੁਝ ਆਰਟਿਸਟ ਜਿਹੜੇ ਆ ਉਹ ਅਸਲਾ ਵਗੈਰਾ ਲੈ ਕੇ ਚੱਲਦੇ ਸੀ।
ਔਰ ਜ਼ਰੂਰਤਾਂ ਤਾਂ ਚਲੋ ਸੀ ਉਦੋਂ ਵੀ, ਹਨਾ। ਹੂੰ।
ਪਰ ਆਹ ਕੰਮ ਜਿਹੜਾ ਹੁਣ ਚੱਲਦਾ ਪਿਆ ਹੈ, ਕਿਉਂਕਿ ਅੱਗੇ ਕੁਝ ਮਾਹੌਲ ਹੋਰ ਸੀਗਾ ਸੁਖਮ ਸਾਹਿਬ, ਹੁਣ ਮਾਹੌਲ ਕੁਝ ਇਸ ਤਰ੍ਹਾਂ ਦਾ ਹੈ ਕਿ ਜਦੋਂ ਆਪਾਂ ਇਹ ਦੇਖਦੇ ਹਾਂ ਕਿ ਬਈ ਮਸਲਾ ਜਿਹੜਾ ਉਹ ਇਹ ਹੈ ਕਿ ਸਭ ਕੁਝ ਗਲੋਬਲੀ ਹੋ ਜਾਂਦਾ ਹੈ।
ਹੂੰ ਜੀ, ਮਿੰਟੋ ਸਕਿੰਟ ਹੀ ਅੱਜ ਕੱਲ੍ਹ ਚੀਜ਼ਾਂ ਸਾਹਮਣੇ ਆ ਜਾਂਦੀਆਂ, ਵਾਇਰਲ ਹੋ ਜਾਂਦੀਆਂ।
ਬਿਲਕੁਲ। ਹੁਣ ਜਿਹੜੇ ਆਰਟਿਸਟ ਨੇ, ਜਿਹੜੇ ਕਲਾਕਾਰ ਨੇ ਅੱਜ ਦੇ, ਖਾਸ ਤੌਰ ਤੇ ਨੌਜਵਾਨ ਕਲਾਕਾਰ,
ਜੀ।
ਉਹ ਮੈਨੂੰ ਲੱਗਦਾ ਮੈਂ ਕਦੇ ਸ਼ੋਅ ਹੁਣ ਨਵੇਂ ਸਿੰਗਰਾਂ ਦਾ ਤਾਂ ਦੇਖਿਆ ਨਹੀਂ, ਮੈਂ ਐਵੇਂ ਕਹਾਂ ਪੁਰਾਣੇ ਅਖਾੜੇ ਬਹੁਤ ਦੇਖੇ ਆ, ਕਿਤੇ ਸਬੱਬ ਬਣੇ ਤੇ ਚਲੋ ਗਾਣੇ ਗੂਣੇ ਤਾਂ ਸੁਣ ਲਈਦੇ ਆ, ਜਾਂ ਵਿਆਹ ਸ਼ਾਦੀ 'ਚ ਕੋਈ ਲੱਗਾ ਤੇ ਕਿਤੇ ਕੋਈ ਵੇਖ ਲਿਆ, ਬਸ ਠੀਕ ਆ।
ਜੀ ਬਿਲਕੁਲ। ਹੂੰ। ਜੀ ਜੀ ਜੀ। ਆਹ ਸਪੈਸ਼ਲੀ ਉਹਨਾਂ ਟਾਈਮ ਨਹੀਂ ਹੁੰਦਾ ਹੁਣ।
ਪਰ ਉਹ ਜਿਹੜੇ ਮਤਲਬ ਕਿ ਜਿੱਦਾਂ ਹੁਣ ਸ਼ੋਜ਼ ਹੁੰਦੇ ਆ, ਮੈਂ ਨਹੀਂ ਆਪਣੀ ਜ਼ਿੰਦਗੀ 'ਚ ਕੋਈ ਦੇਖਿਆ ਹਾਲੇ ਤੱਕ।
ਜੀ।
ਪਰ ਉਹ ਕੀ ਆ ਕਿ ਜਿੱਦਾਂ ਹੁਣ ਵੀਡੀਓ ਵਗੈਰਾ ਜਿਹੜੀਆਂ ਹੁੰਦੀਆਂ ਨੇ ਉਹਦੇ ਤੋਂ ਪਤਾ ਲੱਗ ਜਾਂਦਾ ਕਿ ਉਹ ਮੈਨੂੰ ਲੱਗਦਾ ਗਾਉਂਦੇ ਘੱਟ ਆ ਤੇ ਕਮੈਂਟਰੀ ਜ਼ਿਆਦਾ ਕਰਦੇ ਨੇ, ਗੱਲਾਂ ਕਰੀ ਜਾਂਦੇ ਆ।
ਹੂੰ। ਫਰਕ ਪੈ ਗਿਆ, ਫਰਕ ਪੈ ਗਿਆ ਬਿਲਕੁਲ।
ਮਤਲਬ ਕਿ ਜਿਹੜਾ ਕੋਈ ਵਿਸ਼ਾ ਨਾ ਵੀ ਛੂਹਣ ਵਾਲਾ ਹੋਵੇ ਕਈ ਵਾਰ ਉਹ ਵੀ ਚੱਲ ਪੈਂਦਾ।
ਹੂੰ। ਉਹ ਕਈ ਵਾਰੀ ਉਹ ਇੱਕ ਤਰ੍ਹਾਂ ਜਿਵੇਂ ਆਪਾਂ ਵੇਖਦੇ ਹਾਂ ਨਫ਼ਰਤ, ਆਲੋਚਨਾ, ਰਿਪਲਾਈ, ਬਿਲਕੁਲ।
ਰਿਪਲਾਈ ਵੀ ਉੱਥੋਂ ਕਰਨਾ ਹੈ ਆ, ਉਸੇ ਮੰਚ ਤੋਂ ਰਿਪਲਾਈ ਕਰ ਦੇਣਾ, ਉਸੇ ਮੰਚ ਤੋਂ ਮਤਲਬ ਕਿ ਵੰਗਾਰ ਵੀ ਲੈਣਾ, ਇਹ ਹੈ ਜੀ ਫਲਾਂ ਆ, ਢਮਕਾ ਆ।
ਹੂੰ।
ਤਾਂ ਬਈ ਗੱਲ ਇਹ ਆ ਕਿ ਹੁਣ ਜਿਸ ਤਰ੍ਹਾਂ ਦਾ ਇਹ ਸਿਸਟਮ ਹੈ, ਇਹਦੇ ਵਿੱਚ ਜਿਸ ਤਰ੍ਹਾਂ ਇਹ ਸਭ ਕੁਝ ਚੱਲ ਰਿਹਾ, ਮੇਰੇ ਖਿਆਲ ਦੇ ਨਾਲ ਇਹ ਥੋੜਾ ਸੋਚਣ ਵਿਚਾਰਨ ਦਾ ਵਿਸ਼ਾ।
ਜੀ।
ਗੱਲ ਇਹ ਨਿਕਲ ਕੇ ਆ ਰਹੀ ਆ ਕਿ ਉਂਗਲ ਕੀਤੀ ਆ ਉਹਨੇ Garry Sandhu ਨੇ, ਹੁਣ ਉਹ ਕਾਹਤੋਂ ਕੀਤੀ ਆ ਇਹ ਵੀ ਇੱਕ ਵਿਸ਼ਾ ਹੈ ਨਾ ਸੋਚਣ ਵਿਚਾਰਨ ਦਾ, ਕਿ ਕੀ ਕਲਾਕਾਰ ਕਮਲਾ ਕਿ ਇਸ ਤਰ੍ਹਾਂ ਦਾ ਕੋਈ ਇਸ਼ਾਰਾ ਕਰੇ, ਜਾਂ ਕੁਝ ਇਸ ਤਰ੍ਹਾਂ ਹੋਇਆ ਵਾਪਰਿਆ ਕਿ ਉਸ ਨੂੰ ਅਜਿਹਾ ਕਰਨਾ ਪਿਆ।
ਜੀ। ਹੂੰ। ਜੀ ਜੀ।
ਪਰ ਮੇਰੇ ਖਿਆਲ ਦੇ ਨਾਲ ਸਟੇਜ ਦੀ ਵੀ ਇੱਕ ਮਰਿਆਦਾ ਹੁੰਦੀ ਆ।
ਹੂੰ ਹੂੰ ਜੀ ਬਿਲਕੁਲ।
ਉਹ ਤੋਂ ਬਾਅਦ ਜੋ ਹੋਇਆ ਤੁਹਾਡੇ ਸਾਹਮਣੇ ਆ, ਉਹ ਤੁਹਾਡੇ ਸਾਹਮਣੇ ਆ ਕਿ ਸਟੇਜ ਤੇ ਚੜ੍ਹਦਾ ਆਡੀਅੰਸ ਚੋਂ ਇੱਕ ਨੌਜਵਾਨ ਹੀ ਆ ਸ਼ਾਇਦ, ਪੰਜਾਬੀ ਹੋਏਗਾ,
ਹੂੰ। ਬਿਲ ਬਿਲਕੁਲ। ਪੰਜਾਬੀ ਹੋਏਗਾ, ਬਿਲਕੁਲ ਸਮਝ ਆਉਂਦੀ ਗੱਲ ਜਿਨ੍ਹਾਂ ਨੂੰ, ਹਨਾ, ਜਾਂ ਦੇਖਣ ਜਾਂਦੇ ਨੇ।
ਉਹ ਮੁੜ ਕੇ ਗਲੋਂ ਗੁਲਾਮੀ ਤੱਕ ਕੰਮ।
ਜੀ ਜੀ।
ਤੇ ਫਿਰ ਉੱਥੇ ਜਿਹੜੀ ਸਿਕਿਉਰਿਟੀ ਸੀ ਭੱਜ ਕੇ ਉਹਨਾਂ ਨੇ ਉਹਨੂੰ ਢਾਇਆ, ਫਿਰ ਥੱਲੇ ਸੁੱਟਿਆ, ਦੱਸਦੇ ਆ ਕਿ ਕਸਟਡੀ 'ਚ ਲੈ ਲਿਆ ਗਿਆ ਸੀਗਾ। ਹੁਣ ਪਤਾ ਨਹੀਂ ਉਸ ਮਾਮਲੇ ਦਾ ਕੀ ਬਣੇਗਾ।
ਹੂੰ ਹੂੰ ਹੂੰ।
ਪਰ ਗੱਲ ਇਹ ਆ ਕਿ ਦੇਖੋ, ਮਸਲਾ ਕੋਈ ਇੱਕ ਸਟੇਜ ਤੇ ਇਦਾਂ ਦਾ ਵਾਪਰਨ ਦਾ ਨਹੀਂ ਹੈ।
ਹੂੰ।
ਮਸਲਾ ਤੇ ਸਭ ਤੋਂ ਵੱਡਾ ਸਰ ਇਹ ਆ ਨਾ ਕਿ ਜੇ ਤੁਸੀਂ ਅੱਜ ਦੀ ਤਾਰੀਖ 'ਚ ਵੇਖੀਏ ਤਾਂ ਉਹ ਗੱਲ ਜਿਹੜੀ ਉਹ ਕਿੱਥੋਂ ਤੱਕ ਜਾਂਦੀ, ਉਹ ਵੇਖੋ ਤੁਸੀਂ ਕਿ ਬਈ ਇਹ ਮਤਲਬ ਕਿ ਇੰਟਰਟੇਨਮੈਂਟ ਕਰਨ ਲੱਗਿਆਂ ਜਾਂ ਇੰਟਰਟੇਨਮੈਂਟ ਵੇ ਵੇਂਦਿਆਂ ਬਈ ਇਹ ਆਪਦਾ ਹੀ ਜਲੂਸ ਕੱਢੀ ਜਾਂਦੇ।
ਹੂੰ। ਬਿਲਕੁਲ। ਹੂੰ। ਦੇ ਖੇਤਰ 'ਚ ਜਿਹੜੇ ਹੈਗੇ, ਬਿਲਕੁਲ ਜੀ। ਬਿਲਕੁਲ ਬਿਲਕੁਲ।
ਇੱਕ ਤੇ ਇੱਕ ਥਾਂ ਤੇ ਹੋਇਆ ਨਹੀਂ, ਕਿਤੇ ਛਿੱਤਰ ਸੁੱਟ ਦਿੱਤਾ ਜਾਂਦਾ, ਕਿਤੇ ਕੁਛ ਕਿਤੇ ਕੁਛ।
ਹੂੰ।
ਅੱਜ ਕੱਲ੍ਹ ਇੱਕ ਚੀਜ਼ ਹੋਰ ਆ ਕਿ ਕਲਾਕਾਰ ਤੁਹਾਨੂੰ ਪਤਾ ਹੀ ਆ, ਉਹ ਵੀ ਸਿਆਸੀ ਪਾਰਟੀਆਂ ਵਾਲਾ ਹਿਸਾਬ ਕਿਤਾਬ ਬਣਿਆ, ਸਮਰਥਕ ਨੇ ਉਹਨਾਂ ਦੇ, ਉਹਨਾਂ ਦੇ ਗਾਂਹ ਗਰੁੱਪ ਬਣੇ ਆ, ਉਹ ਟਰੋਲਿੰਗ ਕਰਦੇ, ਇੱਕ ਦੂਜੇ ਨੂੰ ਜਵਾਬ ਦਿੰਦੇ ਆ।
ਹੂੰ। ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵੱਡੀ ਭੀੜ ਉਹਨਾਂ ਦੀ। ਹੂੰ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੱਲਦੀਆਂ ਨੇ ਤੇ ਉਹਦੇ ਕਰਕੇ ਕਿਤੇ ਨਾ ਕਿਤੇ ਮੇਰੇ ਖਿਆਲ ਦੇ ਨਾਲ ਵੀ ਇਹ ਜ਼ਿਆਦਾ ਫਿਰ ਮੁੜ ਕੇ ਬਦਨਾਮੀ ਦਾ ਸਬੱਬ ਬਣਦਾ। ਜੋ ਵੀ ਹੋਇਆ, ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ।
ਜੀ ਜੀ ਜੀ।
ਜੀ
ਜੀ ਜੀ ਜੀ। ਕਮਲਜੀਤ ਸਿੰਘ ਜੀ ਕਹਿ ਰਹੇ ਨੇ ਕਿ ਸਾਡੇ ਪਿੰਡ ਵੀ ਇੱਕ ਵਾਰੀ ਸਦੀਕ ਸਾਹਿਬ ਆਏ ਸੀ ਕਹਿੰਦੇ, ਤੇ ਉਹ ਵੀ ਰਿਵਾਲਵਰ ਕੋਲੇ ਰੱਖਦੇ ਸੀ। ਹਾਂ ਖੈਰ ਉਦੋਂ ਵੀ ਜ਼ਰੂਰਤਾਂ ਤਾਂ ਸੀਗੀਆਂ ਲੋਕਾਂ ਦੀਆਂ। ਤੇ ਆਵਾਜ਼ ਦੀ ਕੋਈ ਥੋੜ੍ਹੀ ਬਹੁਤ ਸਮੱਸਿਆ ਹੋ ਸਕਦੀ ਹੈ ਕਿਉਂਕਿ ਅੱਜ ਨਵਾਂ ਹੈ, ਤੁਸੀਂ ਦੱਸ ਦਿਓ ਥੋੜ੍ਹਾ ਜਿਹਾ, ਆਪਾਂ ਉਹਨੂੰ ਸੈੱਟ ਕਰ ਲਾਂਗੇ। ਮਿੰਟੂ ਜੀ, ਆਪਾਂ ਗੱਲ ਕਲਾਕਾਰਾਂ ਦੀ ਕਰ ਰਹੇ ਹਾਂ।
ਨਹੀਂ, ਰਾਜਕੁਮਾਰ ਜੀ ਕਹਿ ਰਹੇ ਕਿ ਆਵਾਜ਼ ਠੀਕ ਆ।
ਜੀ
ਬਿਲਕੁਲ ਆਵਾਜ਼ ਠੀਕ ਆ, ਪ੍ਰਵਾਜ਼ ਠੀਕ ਕਰੋ। ਹੁਣ ਆਪਾਂ ਪ੍ਰਵਾਜ਼ ਜਿਹੜੀ ਹੈ ਭਰੀਏ।
ਜੀ ਬਿਲਕੁਲ ਬਿਲਕੁਲ, ਉਡਾਣ ਵੱਲ ਨੂੰ ਚੱਲੀਏ।